ਗੁਰੂ ਦੀ ਕਿਰਪਾ ਦਾ ਪ੍ਰਤਾਪ ਬਿਲਕੁਲ ਉਸੇ ਤਰ੍ਹਾਂ ਵਰਤਣਾ ਹੈ ਜਿਵੇਂ ਭੱਟ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਆ ਕੇ ਬੇਨਤੀ ਕਰਦੇ ਨੇ। ਕਿਉਂਕਿ ਸਾਧ ਸੰਗਤ, ਅੱਜ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀਆਂ ਦਾ ਪਾਵਨ ਗੁਰਤਾ ਗੱਦੀ ਦਿਹਾੜਾ ਵੀ ਹੈ। ਜਦੋਂ ਭੱਟ ਨਾ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚੇ, ਉਹਨਾਂ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਦੋਨੋਂ ਹੱਥ ਜੋੜ ਉੱਥੇ ਬੇਨਤੀ ਕੀਤੀ ਸੀ, ਰਹਿਓ ਸੰਤ ਹੋਂ ਟੋਲ ਸਾਧ ਬਹੁ ਤੇਰੇ ਡਿਠੇ। ਗੁਰੂ ਅਮਰਦਾਸ ਸਾਹਿਬ ਜੀ, ਲੰਮੇ ਸਮੇਂ ਤੋਂ ਸਾਧੂਆਂ ਨੂੰ ਲੱਭਣ ਦੇ ਲਈ ਅਸੀਂ ਵੱਖ-ਵੱਖ ਥਾਵਾਂ ਦੇ ਉੱਪਰ ਜਾਣਾ ਕੀਤਾ। ਜਿੱਥੇ ਵੀ ਕਿਸੇ ਨੇ ਦੱਸਿਆ ਵੀ ਇਹ ਨਾਮ ਦੇ ਅੰਦਰ ਜੁੜਿਆ ਹੋਇਆ ਸਾਧੂ ਹੈ, ਇਹ ਸੰਤ ਹੈ, ਅਸੀਂ ਉਹਦੇ ਚਰਨਾਂ ਵਿੱਚ ਪਹੁੰਚ ਜਾਣਾ ਤੇ ਜਦੋਂ ਜਾ ਕੇ ਨੇੜੇ ਤੋਂ ਜੀਵਨ ਨੂੰ ਵੇਖਣਾ, ਪਤਾ ਲੱਗ ਜਾਣਾ ਵੀ ਇਹ ਤਾਂ ਭੇਖਧਾਰੀ ਹੈ। ਫਿਰ ਜਦੋਂ ਉਹ ਸਤਿਗੁਰੂ ਦੇ ਚਰਨਾਂ ਵਿੱਚ ਜੁੜੇ, ਉਹਨਾਂ ਬਚਨ ਆਖੇ, ਰਹਿਓ ਸੰਤ ਹੋਂ ਟੋਲ ਸਾਧ ਬਹੁਤ ਤੇਰੇ ਡਿਠੇ, ਸੰਨਿਆਸੀ ਤਪੱਸੀਐ ਪੰਡਤ ਇਹ ਮੁਖੋ ਮਿੱਠੇ, ਬਰਸ ਏਕ ਹੋਂ ਫਿਰਿਓ ਕਿਨਹਿ ਨਹਿ ਪਰਚੋ ਲਾਇਓ, ਕਹਤਿਆਂ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਕਹਿੰਦੇ ਬਾਪੂ ਅਮਰਦਾਸ ਇੱਕ ਸਾਲ ਤੋਂ ਅਨੇਕਾਂ ਸਾਧੂਆਂ ਕੋਲ ਗਏ, ਉਹਨਾਂ ਦੇ ਬਚਨ ਵੀ ਸੁਣੇ, ਪਰ ਜਦੋਂ ਉਹਨਾਂ ਦੀ ਰਹਿਤ ਬਹਿਤ ਦੇਖੀ, ਨੇੜੇ ਤੋਂ ਜੀਵਨ ਨੂੰ ਵੇਖਿਆ, ਮਨ ਪ੍ਰਸੰਨ ਨਹੀਂ ਹੋਇਆ, ਭੇਖ ਧਾਰੀ ਨੂੰ ਵੇਖ ਕੇ ਅੰਦਰ ਭਿੱਜਾ ਨਹੀਂ। ਅੱਜ ਤੇਰੇ ਚਰਨਾਂ ਵਿੱਚ ਆਏ, ਤੇਰੇ ਦਰਸ਼ਨ ਕੀਤੇ, ਤੇਰੇ ਦੀਦਾਰੇ ਕੀਤਿਆਂ ਮਨ ਦੀ ਭੁੱਖ ਵੀ ਦੂਰ ਹੋ ਗਈ ਤੇ ਤਨ ਦੀ ਭੁੱਖ ਵੀ ਦੂਰ ਹੋ ਗਈ। ਕਿਉਂਕਿ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹੁਕਮ ਇਹ ਸੀ ਵੀ ਪਹਿਲੇ ਪੰਗਤ ਪਾਛੈ ਸੰਗਤ, ਵੀ ਜਿਹਨੇ ਗੁਰੂ ਦੇ ਦਰਸ਼ਨਾਂ ਨੂੰ ਆਉਣਾ ਉਹਨੂੰ ਤਾਕੀਦ ਸੀ, ਹੁਕਮ ਸੀ ਵੀ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ, ਉਦੋਂ ਬਾਅਦ ਵਿੱਚ ਸੰਗਤ ਦੇ ਵਿੱਚ ਜੁੜ ਕੇ ਗੁਰੂ ਕਾ ਉਪਦੇਸ਼, ਗੁਰੂ ਕੀ ਰਸਨਾ ਤੋਂ ਪਾਵਨ ਬਚਨ ਸਰਵਣ ਕਰਨੇ ਹਨ। ਸਾਧ ਸੰਗਤ, ਇਹੋ ਜਿਹੇ ਗੁਰਦੇਵ ਪਾਤਸ਼ਾਹ ਜਿਨ੍ਹਾਂ ਦਾ ਇਸ ਸੰਸਾਰ ਦੇ ਅੰਦਰ ਜਿਹੜਾ ਆਗਮਨ ਹੈ, ਆਉਣ ਦਾ ਸਮਾਂ ਉਹ ਚੌਦਾਂ ਸੌ ਉਨਾਸੀ ਈਸਵੀ ਹੈ। ਪੰਦਰਾਂ ਸੌ ਬਵੰਜਾ ਈਸਵੀ ਦੇ ਅੰਦਰ ਛੱਬੀ ਮਈ ਨੂੰ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਰਪਾਲਤਾ ਕੀਤੀ। ਹੁਣ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਦਾ ਨੇਮ, ਹਰ ਸਾਲ ਗੰਗਾ ਦੀ ਯਾਤਰਾ ਨੂੰ ਜਾਣਾ, ਪ੍ਰੇਮ ਨਾਲ ਇਸ਼ਨਾਨ ਕਰ ਉਥੇ ਪੁੰਨ ਦਾਨ ਇਤ ਆਦਿਕ ਕਰਮ ਕਰਨੇ। ਨੇਮ ਦੇ ਨਾਲ ਉਹਨਾਂ ਆਪਣਾ ਇਹ ਕਰਮ ਨਿਭਾਇਆ। ਅਖੀਰ ਜਦੋਂ ਸਾਧੂ ਨਾਲ ਮਿਲਾਪ ਹੋਇਆ, ਕਿਉਂਕਿ ਕੇਵਲ ਸੰਖੇਪ ਵਿੱਚ ਤੁਸੀਂ ਬੜੀ ਵਾਰੀ ਇਤਿਹਾਸ ਸੁਣਿਆ, ਆਪਾਂ ਕੇਵਲ ਇਹਦੇ ਵਿੱਚੋਂ ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼ ਕੀ ਹੈ, ਕੇਵਲ ਉਸ ਉਪਦੇਸ਼ ਨੂੰ ਸਮਝਣਾ। ਜਦੋਂ ਸਾਧੂ ਹਰਜੀ ਨਾਲ ਮੇਲ ਹੋਇਆ, ਉਹਨੇ ਪੁੱਛਿਆ ਸੀ, ਕਹਿਣ ਲੱਗਾ, ਪੁਰਖਾ ਤੇਰੇ ਨਿਰਮਲ ਕਰਮ ਤੱਕੇ ਤੇ ਮਨ ਬੜਾ ਪ੍ਰਸੰਨ ਹੋਇਆ, ਇਹ ਦੱਸ ਵੀ ਤੇਰਾ ਗੁਰੂ ਕੌਣ ਹੈ, ਜਿਸ ਗੁਰੂ ਦੀ ਸੰਗਤ ਕੀਤਿਆਂ ਤੇਰੇ ਨੇਮ ਤੇਰੇ ਕਰਮ ਇੰਨੇ ਨਿਰਮਲ ਹੋਏ ਨੇ। ਤੇ ਬਾਬਾ ਅਮਰਦਾਸ ਜੀ ਨੇ ਹੱਸਦਿਆਂ ਆਖਿਆ, ਕਹਿਣ ਲੱਗੇ ਜੀ ਹਾਲੇ ਤੱਕ ਗੁਰੂ ਧਾਰਨ ਨਹੀਂ ਜੇ ਕੀਤਾ। ਉਹ ਸਾਧੂ ਨੇ ਜਦੋਂ ਬੋਲ ਸੁਣੇ ਵੀ ਗੁਰੂ ਧਾਰਨ ਨਹੀਂ ਕੀਤਾ, ਕ੍ਰੋਧ ਦੇ ਨਾਲ ਭਰਪੂਰ ਹੋ ਗਿਆ, ਅੱਖਾਂ ਲਾਲ ਹੋ ਗਈਆਂ ਤੇ ਗੁੱਸੇ ਵਿੱਚ ਆ ਕੇ ਕਹਿਣ ਲੱਗਾ, ਤੁਸੀਂ ਹਾਲੇ ਤੱਕ ਨਿਗੁਰੇ? ਤੇ ਬਾਬਾ ਅਮਰਦਾਸ ਜੀ ਕਹਿਣ ਲੱਗੇ, ਬਿਲਕੁਲ ਹਾਲੇ ਤੱਕ ਨਿਗੁਰਾ ਹਾਂ, ਕੋਈ ਗੁਰੂ ਧਾਰਨ ਨਹੀਂ ਕੀਤਾ। ਉਹ ਸਾਧੂ ਦੇ ਬੋਲ ਸਨ, ਕਹਿੰਦਾ ਨਿਗੁਰੇ ਦੀ ਸੰਗਤ ਕੀਤੀ ਤੇ ਮੇਰੇ ਵੀ ਕੀਤੇ ਹੋਏ ਸ਼ੁਭ ਕਰਮ ਨਾਸ ਹੋ ਗਏ। ਇੱਕ ਨਿਗੁਰੇ ਦੀ ਸੰਗਤ ਕੀਤੀ, ਜੋ ਮੈਂ ਹੁਣ ਤੱਕ ਪੁੰਨ ਕਰਮ ਕੀਤਾ ਸਾਰਾ ਕੁਝ ਨਾਸ ਹੋ ਗਿਆ ਤੇ ਹੁਣ ਮੈਨੂੰ ਦੁਬਾਰ ਤੋਂ ਆਪਣੇ ਕਰਮ ਸ਼ੁੱਧ ਕਰਨੇ ਪੈਣਗੇ। ਵੇਖੋ ਸਾਧ ਸੰਗਤ, ਜਿਹੜੇ ਨਿਗੁਰੇ ਨੇ ਗੁਰੂ ਵਾਲੇ ਹਾਲੇ ਤੱਕ ਬਣੇ ਨਹੀਂ, ਜਿਨ੍ਹਾਂ ਨੇ ਹਾਲੇ ਤੱਕ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਖੰਡੇ ਬਾਟੇ ਦੀ ਪੌਲ ਦੇ ਉੱਪਰ ਪੂਰਨ ਨਿਸ਼ਚਾ ਬਣਾਉਣਾ ਨਹੀਂ ਕੀਤਾ। ਗੁਰੂ ਅਮਰਦਾਸ ਜੀ ਦਾ ਇਤਿਹਾਸ ਪੜ੍ਹ ਲਿਓ, ਇੱਕ ਨਿਗੁਰੇ ਹੋਣ ਕਰਕੇ ਸਾਧੂ ਨੇ ਇੰਨੇ ਕਬੋਲ ਬੋਲੇ ਸਨ। ਤੇ ਆਪਾਂ ਬੜੇ ਸੌਖੇ ਜੇ ਲਫ਼ਜ਼ਾਂ ਵਿੱਚ ਕਹਿ ਦਿੰਨੇ ਆ ਜੀ ਵੀ ਅਸੀਂ ਤਾਂ ਗੁਰਬਾਣੀ ਦਾ ਪਾਠ ਵੀ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਫਿਰ ਅੰਮ੍ਰਿਤ ਦੀ ਲੋੜ ਕੀ? ਅੰਮ੍ਰਿਤ ਦੀ ਲੋੜ ਜੇ ਨਹੀਂ ਸੀ, ਫਿਰ ਗੁਰੂ ਕਲਗੀਧਰ ਪਾਤਸ਼ਾਹ ਪੰਜਾਂ ਦੇ ਸਨਮੁਖ ਹੱਥ ਜੋੜ ਕੇ ਅੰਮ੍ਰਿਤ ਦੀ ਦਾਤ ਕਿਉਂ ਮੰਗਦੇ? ਜੇ ਜ਼ਰੂਰਤ ਨਹੀਂ ਸੀ ਫਿਰ ਸਤਿਗੁਰੂ ਜੀ ਨੇ ਕਿਉਂ ਮੰਗਿਆ? ਜੇ ਜ਼ਰੂਰਤ ਸੀ, ਮੇਰੇ ਪਾਤਸ਼ਾਹ ਨੇ ਪਹਿਲਾਂ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ, ਫਿਰ ਪੰਜਾਂ ਦੇ ਸਨਮੁਖ ਹੱਥ ਜੋੜ ਕੇ ਤਰਲਾ ਲੈ ਕੇ ਆਖਿਆ ਸੀ ਵੀ ਹੁਣ ਤੁਸੀਂ ਤਾਂ ਗੁਰੂ ਦੇ ਖਾਲਸਾ ਬਣ ਗਏ, ਗੁਰੂ ਵਾਲੇ ਬਣ ਗਏ, ਇਹ ਦਾਤ ਹੁਣ ਮੇਰੀ ਝੋਲੀ ਵਿੱਚ ਪਾ ਕੇ ਮੈਨੂੰ ਵੀ ਨਵਾਜ ਦਿਓ। ਸਾਧ ਸੰਗਤ, ਨਿਗੁਰੇ ਦੀ ਕੋਈ ਇੱਜ਼ਤ ਨਹੀਂ। ਹੁਣ ਜਦੋਂ ਬਾਬਾ ਅਮਰਦਾਸ ਜੀ ਨੇ ਬੋਲ ਸੁਣੇ, ਸਾਧੂ ਚਵਾਰੇ ਦੀਆਂ ਪੌੜੀਆਂ ਉਤਰ ਕੇ ਰਸਤੇ ਤੁਰ ਪਿਆ ਤੇ ਬਾਬਾ ਅਮਰਦਾਸ ਜੀ ਪਰਮੇਸ਼ਰ ਦੇ ਚਰਨਾਂ ਵਿੱਚ ਹੱਥ ਜੋੜ ਅਰਦਾਸਾਂ ਕਰਨ ਲੱਗੇ, ਹੇ ਗੰਗਾ ਮਈਆ, ਜੋ ਮੈਂ ਹੁਣ ਤੱਕ ਪੁੰਨ ਕਰਮ ਕੀਤੇ ਨੇ, ਜੇ ਉਹਦਾ ਕੋਈ ਤਿਲ ਮਾਤਰ ਵੀ ਫਲ ਹੈ ਤੇ ਕਿਰਪਾ ਕਰੋ ਮੈਨੂੰ ਗੁਰੂ ਨਾਲ ਮਿਲਾ ਦਿਓ। ਸਾਧ ਸੰਗਤ, ਜਦੋਂ ਕੋਈ ਪ੍ਰੇਮ ਵਿੱਚ ਭਿੱਜ ਕੇ ਅਰਦਾਸ ਕਰੇ ਤੇ ਮੇਰਾ ਸਤਿਗੁਰੂ ਨਵਾਜਦਾ। ਤੇ ਸਾਧ ਸੰਗਤ, ਜਦੋਂ ਗੁਰੂ ਦੇ ਪਵਿੱਤਰ ਬਚਨ ਜੋ ਬੀਬੀ ਅਮਰੋ ਜੀ ਜਪ ਰਹੇ ਸਨ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ ਕੰਨਾਂ ਵਿੱਚ ਪਏ, ਤੇ ਮਾਨੋ ਅੰਦਰੋਂ ਆਵਾਜ਼ ਆਈ ਸੀ, ਅਮਰਦਾਸ, ਇਹ ਬੋਲ ਤਾਂ ਤੇਰੇ ਅੰਦਰ ਦੀ ਤਰਜਮਾਨੀ ਕਰਦੇ ਪਏ ਨੇ। ਪੁੱਛਿਆ ਸੀ, ਧੀਏ ਬੋਲ ਕਿਸ ਦੇ ਨੇ? ਦੱਸ ਦਿੱਤਾ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ। ਧੀਏ ਦਰਸ਼ਨ। ਕਹਿਣ ਲੱਗੀ ਬੀਬੀ ਅਮਰੋ ਵੀ ਪਿਤਾ ਜੀ ਉਹ ਤਾਂ ਸੰਸਾਰ ਤੋਂ ਪ੍ਰਭੁ ਪਿਆਨਾ ਕਰ ਗਏ, ਉਹਨਾਂ ਦੀ ਥਾਵੇਂ ਮੇਰੇ ਪਿਤਾ ਜੀ ਹੁਣ ਗੁਰੂ ਹਨ। ਕਈ ਵੇਰਾਂ ਸਾਧ ਸੰਗਤ ਆਪਾਂ ਇਹ ਵੀ ਕਹਿ ਦਿੰਨੇ ਆ ਵੀ ਰਿਸ਼ਤੇ ਵਿੱਚ ਕੁੜਮ ਚਾਰਾ ਹੈ, ਪਰ ਸਤਿਗੁਰੂ ਗੁਰੂ ਅੰਗਦ ਦੇਵ ਜੀ ਦੀ ਬਾਬਤ ਬਾਬਾ ਅਮਰਦਾਸ ਜੀ ਨੂੰ ਪਤਾ ਨਹੀਂ। ਤੇ ਦੂਜੇ ਪਾਸੇ ਆਪਾਂ ਗੁਰਬਾਣੀ ਦੇ ਵਿੱਚੋਂ ਬਚਨ ਵੀ ਪੜ੍ਹਦੇ ਹਾਂ ਵੀ ਭਾਈ ਉਤਨਾ ਸਮਾਂ ਕਿਰਪਾ ਦੇ ਪਾਤਰ ਨਹੀਂ ਜੇ ਬਣ ਸਕਦੇ ਜਦੋਂ ਤੱਕ ਪਰਮੇਸ਼ਰ ਤਰੁੱਠ ਕੇ ਮਸਤਕ ਦੇ ਲੇਖ ਨਾ ਜੇ ਬਦਲੇ।